ਸਤਿ ਸ਼੍ਰੀ ਅਕਾਲ ਜੀ। ਸਾਡੇ ਵੱਲੋਂ ਜਿਹੜੇ ਹੈਗੇ ਆ ਪਾਤੜਾਂ ਮੁੱਖ ਯਾਰਡ ਵਿਖੇ ਜਿਹੜੇ ਖਰੀਦ ਦੇ ਪ੍ਰਬੰਧ ਹੈਗੇ ਆ, ਉਹ ਮੁਕੰਮਲ ਹੋ ਚੁੱਕੇ ਹਨ ਅਤੇ ਬਾਕੀ 'ਤੇ ਵੀ ਜਿਹੜੇ ਹੈਗੇ ਆ ਪ੍ਰਬੰਧ ਜਾਰੀ ਹਨ ਅਤੇ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।
ਜੀ।
ਹੁਣ ਜਿਹੜੀ ਖਰੀਦ ਚੱਲ ਰਹੀ ਹੈਗੀ ਆ, ਉਹ ਬਾਸਮਤੀ ਦੀ ਖਰੀਦ ਚੱਲ ਰਹੀ ਹੈ।
ਹੂੰ
ਹੁਣ ਤੱਕ ਜਿਹੜੀ ਹੈਗੀ ਆ ਲਗਭਗ ਦਸ ਹਜ਼ਾਰ ਛੇ ਸੌ ਕੁਇੰਟਲ ਦੀ ਜਿਹੜੀ ਹੈ ਬਾਸਮਤੀ ਖਰੀਦ ਹੋ ਚੁੱਕੀ ਹੈ। ਅੱਜ ਦੀ ਗੱਲ ਕਰੀਏ ਤਾਂ ਅੱਜ ਚਾਰ ਹਜ਼ਾਰ ਕੁਇੰਟਲ ਦੀ ਖਰੀਦ ਹੋ ਚੁੱਕੀ ਹੈ।
ਜੀ, ਕੀ ਲੱਗਦਾ ਹੈ, ਜੀਰੀ ਆਉਣ ਦੀ ਸੰਭਾਵਨਾ ਹੈਗੀ ਹੈ ਕੋਈ ਇਸ ਟਾਈਮ ਜੀ?
ਹਾਂਜੀ। ਜੀਰੀ ਕਿਉਂਕਿ ਪਿੱਛੇ ਜੇ ਬਾਰਿਸ਼ਾਂ ਕਾਫੀ ਹੋਈਆਂ, ਇਸ ਕਰਕੇ ਥੋੜ੍ਹੀ ਜਿਹੀ ਲੇਟ ਆਉਣ ਦੀ ਸੰਭਾਵਨਾ ਹੈ, ਪਰ ਪਾਤੜਾਂ ਵਿਖੇ ਜਿਹੜੇ ਖਰੀਦ ਜਿਹੜੇ ਪ੍ਰਬੰਧ ਹੈਗੇ ਉਹ ਮੁਕੰਮਲ ਹੋ ਚੁੱਕੇ ਹਨ।
ਜੀ। ਕਿਸਾਨਾਂ ਨੂੰ ਅਪੀਲ ਕੀ ਹੈ ਜਿਵੇਂ ਸ਼ੁਰੂ ਹੁੰਦੀ ਹੈ ਖਰੀਦੀ ਜੀ?
ਕਿਸਾਨਾਂ ਨੂੰ ਇਹ ਅਪੀਲ ਹੈ ਕਿ ਜਿਹੜੀ ਆਪਣੀ ਜਿਹੜੀ ਜੀਰੀ ਹੈਗੀ ਆ, ਉਹ ਸੁੱਕੀ ਲੈ ਕੇ ਆਉਣ ਅਤੇ ਜਿਹੜੇ ਦਿਨ ਦੇ ਟਾਈਮ ਇੱਕ ਵਾਢੀ ਕਰਨ ਤਾਂ ਕਿ ਜਿਹੜੀ ਹੈ ਜੀਰੀ ਸੁੱਕੀ ਆਵੇ।
ਹੂੰ ਕਿਸਾਨਾਂ ਨੂੰ ਸਹੂਲਤਾਂ ਜਿਹੜੀ ਬਣਦੀਆਂ ਮੰਡੀ ਦੇ ਵਿੱਚ ਜੀ?
ਜਿਹੜੇ ਕਿਸਾਨਾਂ ਨੂੰ ਜਿਹੜੀ ਹੈਗੀ ਛਾਂ ਵਗੈਰਾ, ਬਿਜਲੀ, ਪਾਣੀ ਦੀ ਹੈਗੀ ਆ ਸਹੂਲਤਾਂ ਪਰ ਪਾਤੜਾਂ ਦੇ ਸਾਰੇ ਮੁਕੰਮਲ ਹੋ ਚੁੱਕੇ ਹਨ ਅਤੇ ਬਾਕੀ ਥਾਵਾਂ 'ਤੇ ਜਿਹੜੇ ਹੈਗੇ ਆ ਉਹ ਜਾਰੀ ਹਨ, ਚੱਲ ਰਹੇ।
ਜੀ। ਆੜ੍ਹਤੀਆਂ ਨੂੰ ਕੋਈ ਹਦਾਇਤ?
ਆੜ੍ਹਤੀਆਂ ਨੂੰ ਵੀ ਇਹੀ ਹਦਾਇਤ ਹੈ ਕਿ ਉਹ ਜਿਹੜੇ ਗਿੱਲੀ ਢੇਰੀ ਇੱਥੇ ਨਾ ਉੱਥੇ ਢੇਰੀ ਕਰਵਾਉਣ ਅਤੇ ਬਾਕੀ ਜਿਹੜੀਆਂ ਹੋਣਗੀਆਂ ਹਦਾਇਤਾਂ ਉਹ ਨਾਲ ਦੀ ਨਾਲ ਜਾਰੀ ਕਰਦੇ ਤੇ ਆਉਣਗੀਆਂ।
ਜਿਵੇਂ ਮੰਡੀ ਛੋਟੀ ਹੈ, ਕੋਈ ਆਰਜੀ ਫੰਡ ਵੀ ਬਣਾਏ ਜਾ ਰਹੇ ਨੇ ਜੀ?
ਹਾਂਜੀ, ਇੱਥੇ ਮੰਡੀ ਛੋਟੀ ਹੋਣ ਕਾਰਨ ਅਸੀਂ ਉਨਤਾਲੀ ਯਾਰਡਾਂ ਦੀ ਜਿਹੜੀ ਹੈਗੀ ਆ ਭੇਜੀ ਗਈ ਹੈ ਸਾਡੇ ਵੱਲੋਂ ਆਰਜੀ ਯਾਰਡ ਬਣਾਉਣ ਲਈ, ਉਹ ਹੋਪਫੁਲੀ ਜਲਦੀ ਉਹ ਪਾਸ ਹੋ ਕੇ ਆ ਜਾਏਗੀ।
ਜੀ।
ਲਖਵਿੰਦਰ ਸਿੰਘ।
ਕੀ ਲੈ ਕੇ ਆਏ ਅੱਜ, ਕਿੱਥੇ ਆਏ ਹੋ?
ਖੀਰੀ ਲੈ ਕੇ ਆਏ ਸੋਲਾਂ ਬਾਨਵੇਂ ਪਾਤੜਾਂ ਮੰਡੀ 'ਚ।
ਕਿੱਥੇ? ਕੀ ਪ੍ਰਬੰਧ ਨੇ ਜਿਵੇਂ ਖਰੀਦ ਕੀਤੀ ਜਾ ਰਹੀ ਹੈ?
ਵਧੀਆ ਜੀ, ਬਹੁਤ ਵਧੀਆ ਜੀ। ਆਏ ਆ, ਨਾਲ ਦੀ ਨਾਲ ਸਾਡੀ ਤੁੱਲ ਗਈ,
ਕੋਈ ਕ- ਸਮੱਸਿਆ ਕਿਸੇ ਤਰ੍ਹਾਂ ਦੀ?
ਕੋਈ ਸਮੱਸਿਆ ਨਹੀਂ ਜੀ, ਵਧੀਆ ਰਹਿ ਗਿਆ।
ਰੇਟ ਰੂਟ ਮਿਲ ਰਿਹਾ ਸਹੀ?
ਰੇਟ ਸਹੀ ਹੈ ਜੀ ਆਪਣੇ ਮਾਲ ਦੇ ਹਿਸਾਬ ਨਾਲ, ਜਿਵੇਂ ਦਾ ਮਾਲ ਗਿੱਲਾ ਸੁੱਕਾ ਉਸ ਹਿਸਾਬ ਨਾਲ ਰੇਟ ਸਹੀ ਨੇ, ਕੋਈ ਪਰੇਸ਼ਾਨੀ ਨਹੀਂ ਜੀ।
ਹਾਂ। ਕੋਈ ਪਰੇਸ਼ਾਨੀ? ਕੋਈ ਪ੍ਰਬੰਧ ਦੀ ਘਾਟ ਕੋਈ ਲੱਗਦਾ ਜਿਵੇਂ ਕੋਈ ਕਮੀ ਹੈ?
ਨਹੀਂ, ਪ੍ਰਬੰਧ ਠੀਕ ਨੇ ਲਗਭਗ, ਜਿਵੇਂ ਕੰਮ ਸ਼ੁਰੂ ਹੋਇਆ ਉਸ ਹਿਸਾਬ ਨਾਲ ਠੀਕ ਹੈ ਪ੍ਰਬੰਧ ਜੀ।
ਪੂਰਾ ਸਹਿਯੋਗ ਮਿਲ।
ਪਾਤੜਾਂ ਮੰਡੀ ਸਾਡੀ ਪਹਿਲਾਂ ਵੀ ਇੱਕ ਨੰਬਰ 'ਚ।
ਹੋਰ ਕੀ ਲੋੜ ਹੈ ਇੱਥੇ? ਮੰਡੀ ਛੋਟੀ ਨਹੀਂ ਹੈਗੀ ਇੱਥੇ?
ਮੰਡੀ ਤੇ ਛੋਟੀ ਹੈਗੀ ਏ, ਪਰ ਚਲੋ ਹੋ ਹੀ ਜਾਂਦਾ ਜਿਵੇਂ।
ਹਾਂ। ਕੀ ਲੋੜ ਹੈ, ਮੰਡੀ ਵੱਡੀ ਕਰਨ ਦੀ ਲੋੜ ਹੈਗੀ ਹੈ?
ਮੰਡੀ ਵੱਡੀ ਹੋਣੀ ਚਾਹੀਦੀ ਹੈ।
ਫਸਲ ਵਧ ਗਈ ਪਹਿਲਾਂ ਨਾਲੋਂ ਬਹੁਤ।
ਫਸਲ ਐਤਕੀ ਤੇ ਘਟੇਗੀ ਜੀ, ਐਤਕੀ ਤੇ ਬਿਮਾਰੀ ਜਿਹੜੀ ਆਈ ਹੈ ਨਾ, ਬੋਨੇ ਰੋਗ ਆ ਗਿਆ, ਕੁਛ ਝੰਡਾ ਰੋਗ ਆ ਗਿਆ, ਉਹਦੇ ਨਾਲ ਝਾੜ 'ਚ ਝਾੜ 'ਚ ਕਮੀ ਹੈ ਜੀ।
ਹੂੰ ਐਸੀ ਝਾੜ ਘਟੂ, ਝਾੜ ਘਟੂਆ।
ਝਾੜ ਝਾੜ ਜੀ ਸਾਡਾ ਤੇ ਇਸ ਟਾਈਮ ਕੋਈ ਪੰਜਾਹ ਕੁ ਮਣ ਦੇ ਪਿਆ, ਪਹਿਲਾਂ ਇਹ ਸੱਤਰ ਬਹੱਤਰ ਮਣ ਪਲੱਸ ਰਹਿੰਦੀ ਸੀ।
ਕਿੰਨਾ ਝਾੜ ਨਿਕਲਣ ਦਾ ਸੁਭਾਵਨਾ ਹੈ? ਪਹਿਲਾਂ ਕਿੰਨਾ ਪੈਂਦਾ ਸੀ? ਲੈ, ਮਤਲਬ ਘਟਿਆ ਸੀ ਸਾਰਿਆਂ ਵੱਲੋਂ।
ਸੰਯੋਗ ਪੂਰਾ ਜੀ ਸਾਡੇ।
ਹਾਂਜੀ, ਤੁਹਾਡਾ ਨਾਂ?
ਮੇਰਾ ਨਾਮ ਬੰਤਾ ਸਿੰਘ ਜੀ, ਸੋਨੋ ਮਾਤੂ ਰਾਮ, ਪਿੰਡ ਖਾਂਗ ਜੀ।
ਹਾਂਜੀ, ਕਿਹੜੀ ਫਸਲ ਲੈ ਕੇ ਆਏ ਹੋ ਅੱਜ?
ਮੈਂ ਸੋਲਾਂ ਬਾਨਵੇਂ ਲੈ ਕੇ ਆਇਆ ਸੀ, ਪੰਦਰਾਂ ਸੌ ਨੌ।
ਸੋਲਾਂ ਬਾਨਵੇਂ।
ਹਾਂਜੀ, ਬਹੁਤ ਵਧੀਆ ਰੇਟ ਲੱਗਿਆ, ਸਾਰਿਆਂ ਨਾਲੋਂ ਟੋਪ ਲੱਗੇ ਜੀ, ਬੱਤੀ ਸੌ ਪੰਦਰਾਂ ਰੁਪਏ।
ਹਾਂ, ਕਿ ਕਦੋਂ ਲੈ ਕੇ ਆਏ ਸੀ?
ਅੱਜ ਸਵੇਰੇ ਜੀ ਮੈਂ ਲਿਆਇਆ ਸੀ ਦਸ ਵਜੇ, ਹੁਣ ਵਿਹਲਾ ਮੈਂ ਤੋਲ ਤੋਲ ਕੇ ਸਭ ਨਿਬੇੜ ਤਾ ਨਾ ਜੀ, ਕਿਸੇ ਰਾਏ ਨਹੀਂ ਆਈ ਜਮਾ।
ਵਿਹਲੇ ਹੋ ਗਏ। ਕੋਈ ਦਿੱਕਤ ਕਿਸੇ ਤਰ੍ਹਾਂ ਦੀ? ਜਿਵੇਂ ਹੁਣ ਬਰਸਾਤਾਂ ਦੇ ਕਰਕੇ ਜਿਹੜੀ ਦੂਜੀ ਪ- ਸਰਕਾਰੀ ਬੋਲੀ ਜਿਹੜੀ ਸ਼ੁਰੂ ਹੁੰਦੀ ਹੈ ਪੰਦਰਾਂ ਤਰੀਕ, ਸੋਲਾਂ ਤਰੀਕ ਤੋਂ, ਉਹ ਕਦੋਂ ਤੱਕ ਆਉਣ ਦੀ ਸੰਭਾਵਨਾ ਹੈਗੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਆਜੂਗੀ ਸਾਡੀ ਵੀਹ ਦਿਨਾਂ ਤੋਂ ਜੀ।
ਵੀਹ ਦਿਨ ਸ਼ੁਰੂ ਹੋਊਗੀ ਅੱਜ।
ਹਾਂਜੀ ਹਾਂਜੀ,
ਕੀ ਕਹਿ ਰਹੇ ਹੋ ਕਿਸਾਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੰਡੀ 'ਤੇ ਫਸਲ ਲੈ ਕੇ ਆਉਂਦੇ ਨੇ ਵੀ ਲੋਕਾਂ ਨੂੰ?
ਅਸੀਂ ਤਾਂ ਬਹੁਤ ਵਧੀਆ ਕਹਿੰਦੇ, ਚੰਗਾ ਸੁਕਾ ਕੇ ਵਧੀਆ ਵੱਢੋ, ਵਧੀਆ ਗੱਬਾ ਲਿਓ, ਸੁੱਕਾ ਮਾਲ ਲਿਆਓ, ਨਾਲ ਦੀ ਨਾਲ ਜਾਓ।
ਸੁੱਕਾ ਮਾਲ ਲਿਆਓ, ਵਧੀਆ ਰੇਟ ਲਓ, ਵਧੀਆ ਰੇਟ ਲਓ।
ਅਸੀਂ ਹੁਣ ਅਸੀਂ ਤਿੰਨੇ ਇੱਕੇ ਪਿੰਡ ਦੇ ਹਾਂ, ਬਹੁਤ ਵਧੀਆ ਜੀ, ਕੋਈ ਦਿੱਕਤ ਨਹੀਂ ਆਈ।
ਜੀ, ਜੇ ਗਿੱਲੀ ਲੈ ਕੇ ਆਉਂਦੇ ਤਾਂ ਪਰੇਸ਼ਾਨੀ ਆਉਂਦੀ ਉਹਨਾਂ ਨੂੰ?
ਨਹੀਂ, ਪ੍ਰਾਈਵੇਟ 'ਚ ਤਾਂ ਕੋਈ ਪਰੇਸ਼ਾਨੀ ਨਹੀਂ।
ਦੇਖੋ ਜੀ, ਗਿੱਲੀ ਵਾਲੀ ਤਾਂ ਪਰੇਸ਼ਾਨੀ ਮਾ ਇਹ ਫਿਰ ਵੱਢੂਗਾ ਗਿੱਲੀ, ਉਹ ਤਾਂ ਗਾਰ ਵਾਲੇ ਨੂੰ ਤਾਂ ਆਊਗੀ ਪਰੇਸ਼ਾਨੀ ਜੀ, ਸੁੱਕੀ ਨੂੰ ਕੋਈ ਉਹ ਦਿੱਕਤ ਨਹੀਂ।
ਸੁੱਕੇ ਨੂੰ ਤੇ ਗਿੱਲੇ ਨੂੰ ਤਾਂ ਪਰੇਸ਼ਾਨੀ ਆ।
ਪ੍ਰਬੰਧ ਕਿਵੇਂ ਨੇ ਸਾਰੇ ਇੱਥੇ?
ਬਹੁਤ ਵਧੀਆ ਜੀ, ਕੋਈ ਚੀਜ਼ ਦੀ ਦਿੱਕਤ ਨਾ ਜੀ, ਨਾ ਚਾਹ ਵੀ ਪੁੱਛ।
ਕੋਈ ਪਰੇਸ਼ਾਨੀ?